ਗੱਲ ਕਰਾਂਗੇ ਅੱਜ ਅਲਸੀ ਦੇ ਬੀਜ ਦੀ, ਕਿਉਂਕਿ ਬਹੁਤ ਸਾਰੇ ਸਵਾਲ ਹੁੰਦੇ ਨੇ ਕਈਆਂ ਦੇ ਕਿ ਕੀ ਅਲਸੀ ਦੇ ਬੀਜ ਜੋ ਹੈ ਗਰਮੀਆਂ ਦੇ ਵਿੱਚ ਖਾਏ ਜਾ ਸਕਦੇ ਨੇ। ਅਸੀਂ ਸਾਰੇ ਜਾਣਦੇ ਹਾਂ ਜਿਹੜੇ ਅਲਸੀ ਦੇ ਬੀਜ ਹੁੰਦੇ ਆ, ਇਹਨਾਂ ਦੀ ਤਾਸੀਰ ਜਿਹੜੀ ਹੈ ਗਰਮ ਹੁੰਦੀ ਹੈ ਤੇ ਗਰਮੀਆਂ ਦੇ ਵਿੱਚ ਤਾਂ ਪਹਿਲਾਂ ਹੀ ਸਾਰੇ ਗਰਮੀ ਤੋਂ ਇੰਨੇ ਜ਼ਿਆਦਾ ਬੇਹਾਲ ਹੁੰਦੇ ਨੇ, ਤਾਂ ਅਜਿਹੇ ਵਿੱਚ ਅਲਸੀ ਦੇ ਬੀਜ ਖਾਣਾ ਗਰਮੀਆਂ ਦੇ ਵਿੱਚ ਕੀ ਸਹੀ ਰਹਿਣ ਵਾਲਾ ਜਾਂ ਇਸ ਦੇ ਨਾਲ ਨੁਕਸਾਨ ਹੋ ਸਕਦੇ ਨੇ? ਤਾਂ ਪਹਿਲਾਂ ਅਸੀਂ ਗੱਲ ਕਰੀਏ ਅਲਸੀ ਦੇ ਬੀਜ ਦੇ, ਸਾਨੂੰ ਇੰਨੇ ਸਾਰੇ ਫਾਇਦੇ ਮਿਲਦੇ ਨੇ। ਸਾਨੂੰ ਇਸ ਤੋਂ ਓਮੇਗਾ 3 ਫੈਟੀ ਐਸਿਡ ਮਿਲਦਾ ਹੈ, ਸਾਨੂੰ ਇਸ ਤੋਂ ਪ੍ਰੋਟੀਨ ਮਿਲਦਾ ਹੈ, ਸਾਨੂੰ ਇਸ ਉੱਪਰ ਬਹੁਤ ਅੱਛਾ ਜੋ ਹੈ ਫਾਈਬਰ ਮਿਲ ਜਾਂਦਾ ਹੈ ਔਰ ਢੇਰੋਂ ਹੋਰ ਵੀ ਜੋ ਹੈ ਵਿਟਾਮਿਨ, ਮਿਨਰਲ ਸਾਨੂੰ ਇਸ ਉੱਪਰੋਂ ਮਿਲ ਰਹੇ ਹੁੰਦੇ ਨੇ। ਉਸ ਖਾਸ ਤੌਰ ਤੇ ਅਸੀਂ ਗੱਲ ਕਰੀਏ ਐਸਟ੍ਰੋਜਨ ਜੋ ਹੈ, ਪਲਾਂਟ ਬੇਸਡ ਐਸਟ੍ਰੋਜਨ ਜੋ ਹੈ ਮਿਲ ਰਿਹਾ ਹੁੰਦਾ ਹੈ। ਇਹ ਕਿਸ ਦੇ ਲਈ ਜ਼ਰੂਰੀ ਹੈ, ਇਹ ਵੀ ਮੈਂ ਅੱਜ ਵੀਡੀਓ ਵਿੱਚ ਜ਼ਰੂਰ ਦੱਸਾਂਗੀ, ਪਰ ਪਹਿਲੇ ਸਵਾਲ ਦੇ ਉੱਪਰ ਹੀ ਪਹਿਲਾਂ ਆਪਾਂ ਕਾਇਮ ਰਹੀਏ ਕਿ ਗਰਮੀਆਂ ਦੇ ਵਿੱਚ ਅਲਸੀ ਦੇ ਬੀਜ ਖਾਣੇ ਚਾਹੀਦੇ ਨੇ ਜਾਂ ਨਹੀਂ। ਤਾਂ ਇਸ ਦਾ ਸਿੰਪਲ ਜਿਹਾ ਆਨਸਰ ਮੈਂ ਅਗਰ ਦੇਣਾ ਚਾਹਾਂ ਤਾਂ ਇਹੀ ਕਹੂੰਗੀ ਕਿ ਯੈਸ, ਅਸੀਂ ਗਰਮੀਆਂ ਦੇ ਵਿੱਚ ਵੀ ਅਲਸੀ ਦੇ ਬੀਜ ਖਾ ਸਕਦੇ ਹਾਂ, ਲੇਕਿਨ ਇਸ ਦਾ ਇੱਕ ਸਹੀ ਤਰੀਕਾ ਹੁੰਦਾ ਹੈ ਔਰ ਸਹੀ ਮਾਤਰਾ ਹੁੰਦੀ ਹੈ। ਅਗਰ ਤੁਸੀਂ ਉਸ ਤਰੀਕੇ ਦੇ ਨਾਲ ਸਹੀ ਮਾਤਰਾ ਵਿੱਚ ਖਾਣੇ ਹੋ ਤਾਂ ਤੁਹਾਨੂੰ ਅਲਸੀ ਦੇ ਬੀਜ ਖਾਣ ਦੇ ਫਾਇਦੇ ਹੀ ਫਾਇਦੇ ਮਿਲਣਗੇ, ਸਰੀਰ ਦੇ ਵਿੱਚ ਇਸ ਦੇ ਨਾਲ ਗਰਮੀ ਵੀ ਨਹੀਂ ਹੋਏਗੀ। ਜ਼ਿਆਦਾਤਰ ਜੋ ਹੈ ਸਰਦੀਆਂ ਦੇ ਵਿੱਚ ਹੀ ਅਲਸੀ ਦੇ ਬੀਜਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ, ਚਾਹੇ ਕਿ ਪਿੰਨੀਆਂ ਬਣਾਈਆਂ ਜਾਣ ਜਾਂ ਅਲੱਗ-ਅਲੱਗ ਕਈਆਂ ਦੀ ਕਈ ਰੈਸਪੀਜ਼ ਹੁੰਦੀਆਂ, ਲੇਕਿਨ ਗਰਮੀਆਂ ਵਿੱਚ ਜੋ ਹੈ ਹਰ ਕੋਈ ਅਲਸੀ ਦੇ ਬੀਜ ਨੂੰ ਕਿਤੇ ਕੋਨੇ ਵਿੱਚ ਰੱਖ ਦਿੰਦਾ ਹੈ ਰਸੋਈ ਦੇ ਵਿੱਚ ਔਰ ਕਹਿੰਦੇ ਹੁਣ ਸਰਦੀਆਂ ਦੇ ਵਿੱਚ ਇਸ ਨੂੰ ਖਾਵਾਂਗੇ। ਤੇ ਅੱਜ ਮੈਂ ਤੁਹਾਨੂੰ ਦੱਸੂੰਗੀ ਜ਼ਰੂਰ ਕਿ ਤੁਸੀਂ ਗਰਮੀਆਂ ਦੇ ਵਿੱਚ ਕਿੰਨੀ ਮਾਤਰਾ ਔਰ ਕਿਹੜੇ ਢੰਗ ਦੇ ਨਾਲ ਅਲਸੀ ਦੇ ਬੀਜ ਖਾਓ ਤਾਂ ਬਿਲਕੁਲ ਵੀ ਤੁਹਾਡੇ ਸਰੀਰ ਨੂੰ ਇਸ ਦੇ ਨਾਲ ਗਰਮੀ ਨਹੀਂ ਹੋਏਗੀ ਔਰ ਇਸ ਦੇ ਢੇਰੋਂ ਫਾਇਦੇ ਤੁਹਾਨੂੰ ਉਸੇ ਤਰ੍ਹਾਂ ਮਿਲਦੇ ਰਹਿਣਗੇ ਜਿਨ੍ਹਾਂ ਫਾਇਦਿਆਂ ਦੇ ਲਈ ਅਲਸੀ ਦੇ ਬੀਜਾਂ ਨੂੰ ਜਾਣਿਆ ਜਾਂਦਾ ਹੈ। ਸੋ ਦੇਖੋ, ਇਸ ਦਾ ਸਹੀ ਤਰੀਕਾ ਇਹ ਹੁੰਦਾ ਹੈ ਕਿ ਤੁਸੀਂ ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਖਾਣਾ ਹੈ। ਉਸ ਦੇ ਨਾਲ ਜਿਹੜੀ ਹੈ ਇਸ ਦੀ ਗਰਮੀ ਹੈ, ਤਾਸੀਰ ਹੈ, ਉਹ ਬਦਲ ਜਾਂਦੀ ਹੈ। ਔਰ ਜਦੋਂ ਦੇਖੋ ਅਸੀਂ ਪਾਣੀ ਦੇ ਵਿੱਚ ਕੋਈ ਵੀ ਚੀਜ਼ ਰਾਤ ਭਰ ਭਿਉਂ ਕੇ ਰੱਖਦੇ ਹਾਂ ਤਾਂ ਉਸਦੇ ਜਿਹੜੇ ਮਿਨਰਲਸ ਨੇ, ਵਿਟਾਮਿਨ ਨੇ, ਉਹ ਐਕਟੀਵੇਟ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਹੀ ਉਸ ਚੀਜ਼ ਨੂੰ ਖਾਣ ਦਾ ਫਾਇਦਾ ਹੈ। ਜਿਵੇਂ ਕਿ ਅਸੀਂ ਬਦਾਮ ਜਾਂ ਅਖਰੋਟ ਵੀ ਜੋ ਹੈ ਭਿਓ ਕੇ ਖਾਣ ਦੀ ਗੱਲ ਕਰਦੇ ਹਾਂ, ਉਸੇ ਤਰ੍ਹਾਂ ਨਾਲ ਅਲਸੀ ਦੇ ਬੀਜ, ਚਾਹੇ ਅਸੀਂ ਮੂੰਗਫਲੀ ਦੀ ਵੀ ਗੱਲ ਕਰੀਏ, ਉਸ ਨੂੰ ਵੀ ਭਿਉਂ ਕੇ ਹੀ ਖਾਣਾ ਚਾਹੀਦਾ ਹੈ। ਔਰ ਕਿੰਨੀ ਮਾਤਰਾ ਹੋਣੀ ਚਾਹੀਦੀ ਹੈ, ਇਸ ਦੇ ਉੱਪਰ ਵੀ ਗੱਲ ਕਰ ਲਈਏ ਤਾਂ ਤੁਸੀਂ ਇੱਕ ਚਮਚ, ਸਿਰਫ ਇੱਕ ਚਮਚ ਅਲਸੀ ਦੇ ਬੀਜ ਹੈ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿਓ। ਅਗਲੇ ਦਿਨ ਜੋ ਹੈ ਤੁਸੀਂ ਆਪਣੀ ਚਾਹੇ ਸਮੂਦੀ ਹੈ, ਸ਼ੇਕ ਹੈ, ਕਿਸੇ ਵੀ ਚੀਜ਼ ਦੇ ਨਾਲ ਖਾਣਾ ਚਾਹੋ ਤਾਂ ਇਸ ਨੂੰ ਤੁਸੀਂ ਖਾ ਸਕਦੇ ਹੋ, ਤਾਂ ਇਸ ਦੇ ਤੁਹਾਨੂੰ ਫਾਇਦੇ ਹੀ ਫਾਇਦੇ ਮਿਲਣਗੇ। ਜ਼ਿਆਦਾਤਰ ਕੀ ਹੁੰਦਾ ਹੈ, ਜੇ ਗਰਮੀਆਂ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਅਲਸੀ ਦੇ ਬੀਜ ਖਾ ਲੈਂਦੇ ਹੋ ਵੀ ਬਿਨਾਂ ਭਿਓਏ, ਤਾਂ ਉਸ ਦੇ ਨਾਲ ਪੇਟ ਵਿੱਚ ਗਰਮੀ ਦੀ ਪ੍ਰੋਬਲਮ ਵੱਧ ਜਾਂਦੀ ਹੈ, ਪੇਟ ਵਿੱਚ ਸੋਜਿਸ਼ ਜਾਂ ਦਰਦ ਦੀ ਪ੍ਰੋਬਲਮ ਹੋ ਜਾਂਦੀ ਹੈ, ਡਾਈਜੈਸ਼ਨ ਦੀ ਜੋ ਹੈ ਗੜਬੜੀ ਜਾਂ ਪ੍ਰੋਬਲਮ ਜ਼ਰੂਰ ਦੇਖਣ ਨੂੰ ਮਿਲਦੀ ਹੈ। ਸੋ ਕਿਸੇ ਵੀ ਚੀਜ਼ ਦਾ ਫਾਇਦਾ ਲੈਣਾ ਹੈ ਤਾਂ ਉਸ ਦਾ ਤੁਹਾਨੂੰ ਸਹੀ ਢੰਗ ਔਰ ਸਹੀ ਮਾਤਰਾ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਅਸੀਂ ਬਸ ਖਾਂਦੇ ਜਾ ਰਹੇ ਹਾਂ ਤੇ ਉਸ ਦੇ ਨਾਲ ਸਰੀਰ ਨੂੰ ਫਾਇਦਾ ਹੋਣ ਦੀ ਥਾਂ ਤੇ ਨੁਕਸਾਨ ਹੋ ਜਾਏ। ਸੋ ਦੇਖੋ, ਅਲਸੀ ਦੇ ਬੀਜ ਅਗਰ ਤੁਸੀਂ ਇਸ ਸਹੀ ਢੰਗ ਨਾਲ ਖਾਂਦੇ ਹੋ ਨਾ, ਤਾਂ ਅਲਸੀ ਦੇ ਬੀਜ ਤੁਹਾਡਾ ਮੋਟਾਪਾ ਘਟਾਉਣ ਦੇ ਵਿੱਚ ਵੀ ਮਦਦ ਕਰਦੇ ਨੇ, ਤੁਹਾਡਾ ਜਿਹੜਾ ਵਧਿਆ ਹੋਇਆ ਬੈਡ ਕੋਲੇਸਟ੍ਰੋਲ ਹੈ ਉਸ ਨੂੰ ਵੀ ਕੰਟਰੋਲ ਕਰਨ ਦੇ ਵਿੱਚ ਮਦਦ ਕਰਨਗੇ, ਕਿਉਂਕਿ ਅਲਸੀ ਦੇ ਬੀਜ ਦਿਲ ਦੀ ਸਿਹਤ ਦੇ ਲਈ ਬਹੁਤ ਹੀ ਖਾਸ ਮੰਨੇ ਜਾਂਦੇ ਨੇ। ਜਿਨ੍ਹਾਂ ਦਾ ਹਾਈ ਬਲੱਡ ਪ੍ਰੈਸ਼ਰ ਚੱਲਦਾ ਨਾ, ਉਹ ਵੀ ਇੱਥੇ ਕੰਟਰੋਲ ਹੋਣ ਵਾਲਾ ਹੈ ਅਲਸੀ ਦੇ ਬੀਜ ਦੇ ਨਾਲ। ਲੇਕਿਨ ਬਾਰ-ਬਾਰ ਮੈਂ ਇਹ ਗੱਲ ਕਰ ਰਹੀ ਹਾਂ ਕਿ ਅਧੂਰੀ ਜਾਣਕਾਰੀ ਨਹੀਂ ਹੋਣੀ ਚਾਹੀਦੀ, ਕਿ ਲਿਮਿਟਿਡ ਮਾਤਰਾ ਯਾਨੀ ਇੱਕ ਚਮਚ ਲੈਣਾ, ਉਹ ਵੀ ਇੱਕ ਰਾਤ ਪਹਿਲਾਂ ਤੁਸੀਂ ਪਾਣੀ ਦੇ ਵਿੱਚ ਭਿਉਂ ਕੇ ਜ਼ਰੂਰ ਰੱਖ ਦੇਣੇ ਹੈ ਤਾਂ ਕਿ ਇਸ ਦੀ ਤਾਸੀਰ ਜੋ ਹੈ ਜ਼ਰੂਰ ਬਦਲ ਜਾਏ। ਜਿਨ੍ਹਾਂ ਦਾ ਬਲੱਡ ਸ਼ੂਗਰ ਲੈਵਲ ਜੋ ਹੈ ਜ਼ਿਆਦਾ ਰਹਿੰਦਾ ਹੈ, ਉੱਥੇ ਵੀ ਅਲਸੀ ਦੇ ਬੀਜ ਤੁਹਾਡੀ ਬਹੁਤ ਜ਼ਿਆਦਾ ਮਦਦ ਕਰ ਸਕਦੇ ਨੇ। ਔਰ ਸਪੈਸ਼ਲੀ ਜੋ ਮੈਂ ਗੱਲ ਕੀਤੀ ਸੀ ਕਿ ਇਸ ਦੇ ਵਿੱਚ ਸਾਨੂੰ ਪਲਾਂਟ ਬੇਸਡ ਐਸਟ੍ਰੋਜਨ ਮਿਲ ਜਾਂਦਾ ਹੈ, ਤਾਂ ਜਿਹੜੀ ਲੇਡੀਜ਼ ਦੀ ਆਪਾਂ ਗੱਲ ਕਰੀਏ ਮੈਨੋਪੌਜ਼ ਹੋ ਚੁੱਕਿਆ ਹੈ, ਤਾਂ ਆਫਟਰ ਮੈਨੋਪੌਜ਼ ਬਾਡੀ ਵਿੱਚ ਕਈ ਤਰ੍ਹਾਂ ਦੀ ਤਬਦੀਲੀਆਂ ਆ ਜਾਂਦੀਆਂ ਨੇ। ਜਿਵੇਂ ਕਿ ਅਸੀਂ ਗੱਲ ਕਰੀਏ ਜਦੋਂ ਫੀਮੇਲ ਹਾਰਮੋਨ ਐਸਟ੍ਰੋਜਨ ਹਾਰਮੋਨ ਜਦੋਂ ਘਟਣ ਲੱਗਦਾ ਨਾ, ਤਾਂ ਫੀਮੇਲਸ ਦੀਆਂ ਹੱਡੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਕਰਕੇ ਜੋ ਹੈ ਲੱਕ ਦੇ ਵਿੱਚ ਦਰਦ, ਲੱਤਾਂ ਦੇ ਵਿੱਚ ਦਰਦ ਜਾਂ ਮੂਡ ਸਵਿੰਗਸ ਅਜਿਹੀ ਪ੍ਰੋਬਲਮ ਹੁੰਦੀ ਹੈ। ਤਾਂ ਉੱਥੇ ਹੀ ਫੀਮੇਲਸ ਨੂੰ ਆਪਣੀ ਡਾਈਟ ਵਿੱਚ ਪਲਾਂਟ ਬੇਸਡ ਐਸਟ੍ਰੋਜਨ ਵਾਲੀ ਚੀਜ਼ਾਂ ਜ਼ਰੂਰ ਐਡ ਕਰ ਲੈਣੀਆਂ ਚਾਹੀਦੀਆਂ ਨੇ, ਜਿਸ ਦੇ ਨਾਲ ਉਹਨਾਂ ਦੇ ਜਿਹੜੀਆਂ ਇਸ ਤਰ੍ਹਾਂ ਦੇ ਸਿੰਪਟਮ ਆਉਂਦੇ ਨੇ, ਹੱਡੀਆਂ ਕਮਜ਼ੋਰ ਦੀ ਗੱਲ ਹੈ, ਦਰਦ ਹੋਣ ਦੀ ਗੱਲ ਹੈ, ਇਹ ਸਾਰੀਆਂ ਇਹ ਜਿਹੜਾ ਪਲਾਂਟ ਬੇਸਡ ਐਸਟ੍ਰੋਜਨ ਹੈ ਨਾ, ਉਸ ਨੂੰ ਕਵਰ ਕਰਨ ਲੱਗਦਾ ਹੈ। ਸੋ ਜ਼ਰੂਰ ਫੀਮੇਲਸ ਆਪਣੀ ਡਾਈਟ ਵਿੱਚ ਅਲਸੀ ਨੂੰ ਰੱਖਣ ਹੀ ਇੱਕ ਚਮਚ। ਮੈਂ ਦੁਬਾਰਾ ਦੁਬਾਰਾ ਇਹ ਗੱਲ ਤਾਂ ਬੋਲ ਰਹੀ ਹਾਂ, ਕਈ ਵਾਰੀ ਅੱਧ ਪਚੱਧੀ ਵੀਡੀਓ ਕਈ ਸੁਣਦੇ ਨੇ ਔਰ ਫਿਰ ਕਹਿੰਦੇ ਨੇ ਜੀ ਗਰਮੀ ਵਿੱਚ ਤਾਂ ਖਾਣੇ ਹੀ ਨਹੀਂ ਚਾਹੀਦੇ ਅਲਸੀ ਦੇ ਬੀਜ। ਇਸ ਲਈ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਸਿਰਫ ਇੱਕ ਚਮਚ ਅਲਸੀ ਦਾ ਬੀਜ ਔਰ ਉਸ ਨੂੰ ਰਾਤ ਨੂੰ ਭਿਉਂ ਕੇ ਅਗਲੇ ਦਿਨ ਫਿਰ ਤੁਸੀਂ ਇਸ ਨੂੰ ਖਾਣਾ, ਤਾਂ ਤੁਸੀਂ ਦੇਖੋਗੇ ਇਸ ਦੇ ਤੁਹਾਨੂੰ ਢੇਰੋਂ ਫਾਇਦੇ, ਜਿਵੇਂ ਕਿ ਓਮੇਗਾ 3 ਫੈਟੀ ਐਸਿਡ ਨੇ ਆਪਾਂ ਗੱਲ ਕਰ ਰਹੇ ਹਾਂ, ਪ੍ਰੋਟੀਨ ਹੈ, ਫਾਈਬਰ ਹੈ। ਓਮੇਗਾ 3 ਫੈਟੀ ਐਸਿਡ ਤਾਂ ਵੱਧਦੀ ਉਮਰ ਦੇ ਨਾਲ ਰਿਕੁਆਇਰਮੈਂਟ ਵੱਧਦੀ ਹੀ ਜਾਂਦੀ ਹੈ, ਸਾਡੀ ਬਾਡੀ ਵਿੱਚ ਜਾਣੇ ਹੀ ਚਾਹੀਦੇ ਨੇ, ਕਿਉਂਕਿ ਜਿੰਨਾ ਵੀ ਹੋਰ ਤੇਲ ਘਿਓ ਹੈ ਇਸ ਦੀ ਮਾਤਰਾ ਘਟਾ ਦੇਣੀ ਚਾਹੀਦੀ ਹੈ ਆਪਣੇ ਖਾਣੇ ਦੇ ਵਿੱਚ। ਚਾਹੇ ਕਿ ਤੜਕਿਆਂ ਦੇ ਵਿੱਚ ਤੁਸੀਂ ਬਹੁਤ ਤੇਲ ਘਿਓ ਇਸਤੇਮਾਲ ਕਰਦੇ ਹੋ, ਉਹ ਵੀ ਘੱਟ ਤੋਂ ਘੱਟ ਕਰ ਦਿਓ। ਮੀਨਸ ਡਾਇਰੈਕਟ ਸੋਰਸ ਕੋਈ ਵੀ ਆਇਲ ਜਾਂ ਘੀ ਦਾ ਹੈ, ਉਹ ਤੁਹਾਨੂੰ ਘਟਾ ਕੇ ਇਨਡਾਇਰੈਕਟ ਸੋਰਸ ਜਿਹੜੇ ਨੈਚੁਰਲ ਸੋਰਸਸ ਨੇ, ਜਿਵੇਂ ਕਿ ਅਸੀਂ ਨਟਸ ਐਂਡ ਸੀਡਸ ਦੀ ਗੱਲ ਕਰਦੇ ਹਾਂ, ਜਿਸ ਦੇ ਵਿੱਚ ਅਲਸੀ ਦੇ ਬੀਜ ਵੀ ਆ ਜਾਂਦੇ ਨੇ, ਜਾਂ ਫਿਰ ਅਸੀਂ ਕਹੀਏ ਬਦਾਮ ਹੈ, ਅਖਰੋਟ ਹੈ, ਅਖਰੋਟ ਦੇ ਵਿੱਚ ਵੀ ਸਾਨੂੰ ਬਹੁਤ ਅੱਛਾ ਓਮੇਗਾ 3 ਫੈਟੀ ਐਸਿਡ ਮਿਲਦਾ ਹੈ। ਤਾਂ ਉਹ ਵੀ ਗੱਲ ਉੱਥੇ ਹੀ ਆਉਂਦੀ ਹੈ, ਡਰਾਈ ਫਰੂਟ ਜਾਂ ਨਟਸ ਐਂਡ ਸੀਡਸ ਦੀ ਅਸੀਂ ਗੱਲ ਕਰਦੇ ਹਾਂ, ਲਿਮਿਟਿਡ ਮਾਤਰਾ ਵਿੱਚ ਖਾਓਗੇ ਔਰ ਉਹਨਾਂ ਨੂੰ ਭਿਉਂ ਕੇ ਅਗਲੇ ਦਿਨ ਤੁਸੀਂ ਉਸ ਦਾ ਇਸਤੇਮਾਲ ਕਰੋਗੇ ਤਾਂ ਤੁਹਾਨੂੰ ਉਸੇ ਤਰ੍ਹਾਂ ਉਹਨਾਂ ਦਾ ਫਾਇਦਾ ਮਿਲੇਗਾ ਹੀ। ਔਰ ਤੁਹਾਨੂੰ ਓਮੇਗਾ 3 ਫੈਟੀ ਐਸਿਡ ਵਾ ਭਰਪੂਰ ਚੀਜ਼ਾਂ ਆਪਣੀ ਡਾਈਟ ਵਿੱਚ ਜ਼ਰੂਰ ਰੱਖਣੀਆਂ ਚਾਹੀਦੀਆਂ ਔਰ ਇਸ ਢੰਗ ਦੇ ਨਾਲ ਤੁਸੀਂ ਅਲਸੀ ਦੇ ਬੀਜ ਇਸਤੇਮਾਲ ਕਰੋਗੇ, ਢੇਰੋਂ ਫਾਇਦੇ ਸੇ ਤੁਸੀਂ ਜੋ ਹੈ ਹਾਸਲ ਕਰ ਸਕਦੇ ਹੋ। ਜ਼ਰੂਰ ਅੱਜ ਦੀ ਵੀਡੀਓ ਨੂੰ ਵੀ ਲਾਈਕ ਐਂਡ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਸੁਝਾਅ ਸਾਂਝੇ ਕਰਨਾ। ਜਿਹੜਾ ਮੇਰਾ ਫੇਸਬੁੱਕ ਪੇਜ ਹੈ ਕੌਰ ਹਰਜੋਤ, ਹਲੇ ਤੱਕ ਇਸ ਨੂੰ ਅਗਰ ਤੁਸੀਂ ਲਾਈਕ ਐਂਡ ਫੋਲੋ ਨਹੀਂ ਕੀਤਾ ਤਾਂ ਫਟਾਫਟ ਲਾਈਕ ਐਂਡ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਦਿਓ। Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।